ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਮਾਪਿਆਂ ਦੇ ਨਾਲ ਕੰਮ ਤੋਂ ਰੁੱਸ ਕੇ ਗਈ ਕੁੜੀ ਨੇ ਅਚਾਨਕ ਹੀ ਦਰਖਤ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਨੂੰ ਹੀ ਸਮਾਪਤ ਕਰ ਲਿਆ। ਦਰਅਸਲ ਇਹ ਮਾਮਲਾ ਲੋਹੀਆਂ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਲੋਹੀਆਂ ਦੇ ਨਜ਼ਦੀਕ ਪਿੰਡ ਸਿੱਧੂਪੁਰ ਥਾਣਾ ਲੋਹੀਆਂ ਦੇ ਸਾਹਮਣੇ ਰੇਲਵੇ ਟਰੈਕ ਦੇ ਨਾਲ ਧਰੇਕ ਦੇ ਦਰਖਤ ਤੇ ਲਟਕੀ ਹੋਈ ਇੱਕ ਜਿਹੜੀ ਦੇਹ ਆ ਉਹ ਦੇਖੀ ਗਈ ਹੈ, ਜਿਸ ਦੀ ਪਛਾਣ ਜੋਤੀ ਵਜੋਂ ਹੋਈ ਹੈ ਤੇ ਮਾਪਿਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅਸੀਂ ਸਾਰਾ ਪਰਿਵਾਰ ਮੰਡੀ ਦੇ ਵਿੱਚ ਕੰਮ ਕਰਦੇ ਹਾਂ, ਪਰ ਇਹ ਲੜਕੀ ਜੋਤੀ ਨਾਮ ਦੀ ਜੋ ਸਾਡੇ ਨਾਲ ਉਸ ਵਕਤ ਕੰਮ ਤੇ ਲੜ ਕੇ ਘਰ ਵਾਪਸ ਆ ਗਈ ਸੀਗੀ, ਪਰ ਜਦ ਅਸੀਂ ਘਰ ਪਹੁੰਚੇ ਤਾਂ ਸ਼ਾਮ ਤੱਕ ਵੀ ਘਰ ਇਹ ਨਹੀਂ ਪਹੁੰਚੀ ਹੋਈ ਸੀ। ਦਰਅਸਲ ਇਸ ਲੜਕੀ ਦੇ ਵੱਲੋਂ ਆਪਣੇ ਮਾਪਿਆਂ ਦੇ ਨਾਲ ਗੁੱਸੇ ਦੇ ਵਿੱਚ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਮੇਰੇ ਤੋਂ ਕੰਮ ਨਹੀਂ ਹੁੰਦਾ, ਜਿਸ ਤੋਂ ਬਾਅਦ ਉਹ ਬਾਅਦ ਦੇ ਵਿੱਚ ਉੱਥੋਂ ਰੁੱਸ ਕੇ ਚਲੀ ਜਾਂਦੀ ਹੈ, ਘਰ ਵੀ ਨਹੀਂ ਪਹੁੰਚਦੀ ਅਤੇ ਜਿਸ ਤੋਂ ਬਾਅਦ ਮਾਪਿਆਂ ਨੇ ਜਿਹੜਾ ਅਧਿਕਾਰੀਆਂ ਨੂੰ ਸੂਚਿਤ ਕੀਤਾ ਕਿ ਸਾਡੀ ਕੁੜੀ ਜਿਹੜੀ ਹੈ ਉਹ ਘਰੋਂ ਚਲੀ ਗਈ ਹੈ, ਸਾਡੇ ਤੋਂ ਗੁੱਸੇ ਹੋ ਕੇ ਚਲੀ ਗਈ ਸੀਗੀ ਇਹ ਕਹਿ ਕੇ ਕਿ ਮੇਰੇ ਤੋਂ ਕੰਮ ਨਹੀਂ ਹੁੰਦਾ, ਤੇ ਉਸ ਤੋਂ ਬਾਅਦ ਘਰ ਵੀ ਵਾਪਸ ਨਹੀਂ ਪਰਤੀ ਹੈ। ਤਾਂ ਮਾਪਿਆਂ ਨੇ ਸੂਚਨਾ ਜਿਹੜੀ ਹੈ ਰੇਲਵੇ ਕਰਮਚਾਰੀਆਂ ਨੂੰ ਸੁਲਤਾਨਪੁਰ ਰੇਲਵੇ ਸਟੇਸ਼ਨ ਤੇ ਦਿੱਤੀ ਅਤੇ ਹੁਣ ਰੇਲਵੇ ਕਰਮਚਾਰੀਆਂ ਤੋਂ ਹੀ ਪਤਾ ਲੱਗਾ ਹੈ ਕਿ ਇੱਥੇ ਆ ਕੇ ਇਸ ਲੜਕੀ ਨੇ ਦਰਖਤ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਤੇ ਰੇਲਵੇ ਕਰਮਚਾਰੀ ਕਾਰਵਾਈ ਕਰਨ ਦੇ ਲਈ ਮੌਕੇ ਉੱਤੇ ਪਹੁੰਚੇ ਨੇ। ਲੋਹੀਆਂ ਖਾਸ ਤੋਂ ਦੱਸ ਦਈਏ ਕਿ ਖਬਰ ਸਾਹਮਣੇ ਆਈ ਹੈ ਤੇ ਉਧਰ ਹੀ ਦੱਸ ਦਈਏ ਕਿ ਇਸ ਤੋਂ ਬਾਅਦ ਹੁਣ ਮਾਪੇ ਰੋਂਦੇ ਕਰਲਾਉਂਦੇ ਵਿਲਕਦੇ ਹੋਏ ਦਿਖਾਈ ਦੇ ਰਹੇ ਨੇ ਕਿ ਸਿਰਫ ਕੰਮ ਨਹੀਂ ਹੁੰਦਾ ਕਰਕੇ ਮਾਪਿਆਂ ਦੇ ਨਾਲ ਰੁੱਸ ਕੇ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਘਰ ਵੀ ਨਹੀਂ ਪਹੁੰਚਦੀ। ਮਾਪੇ ਉਡੀਕਦੇ ਰਹਿ ਜਾਂਦੇ ਨੇ ਕਿ ਆਖਰਕਾਰ ਸਾਡੀ ਕੁੜੀ ਕਿੱਥੇ ਗਈ। ਭਾਲ ਕੀਤੀ ਜਾਂਦੀ ਹੈ, ਲੱਭਿਆ ਜਾਂਦਾ ਹੈ, ਪਰ ਫਿਰ ਵੀ ਨਹੀਂ ਲੱਭਦੀ। ਉਸ ਤੋਂ ਬਾਅਦ ਰੇਲਵੇ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਾਡੀ ਲੜਕੀ ਗਵਾਚ ਗਈ ਹੈ, ਕਿ ਉਹਦੀ ਭਾਲ ਕੀਤੀ ਜਾਵੇ। ਜਦ ਰੇਲਵੇ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਲੜਕੀ ਨੇ ਇੱਥੇ ਆ ਕੇ ਦਰਖਤ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਹੈ ਤੇ ਉਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਹੁਣ ਧਾਹਾਂ ਮਾਰ ਕੇ ਰੋਇਆ ਜਾ ਰਿਹਾ ਹੈ ਤੇ ਆਪਣੀ ਧੀ ਨੂੰ ਉਹ ਪਿਓ ਅਤੇ ਮਾਂ ਜਿਹੜੇ ਨੇ ਆਵਾਜ਼ਾਂ ਮਾਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਜੋਤੀ ਨਾਮ ਦੇ ਵਜੋਂ ਇਸ ਲੜਕੀ ਦੀ ਪਛਾਣ ਹੋਈ ਹੈ, ਜਿਸ ਨੇ ਕਿ ਪਹਿਲਾਂ ਮਾਪਿਆਂ ਦੇ ਨਾਲ ਲੜਾਈ ਝਗੜਾ ਕੀਤਾ, ਗੁੱਸੇ ਦੇ ਵਿੱਚ ਆ ਕੇ ਗੱਲ ਕਹਿ ਦਿੱਤੀ ਕਿ ਮੇਰੇ ਤੋਂ ਕੰਮ ਨਹੀਂ ਹੁੰਦਾ, ਜਿਸ ਤੋਂ ਬਾਅਦ ਉੱਥੋਂ ਚਲੀ ਜਾਂਦੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਸਾਰਾ ਪਰਿਵਾਰ ਮੰਡੀ ਦੇ ਵਿੱਚ ਕੰਮ ਕਰਦੇ ਹਾਂ, ਪਰ ਉਹ ਵੀ ਜੋਤੀ ਨਾਮ ਦੀ ਲੜਕੀ ਵੀ ਪਰਿਵਾਰ ਦੇ ਨਾਲ ਕੰਮ ਕਰਦੀ ਸੀਗੀ ਉੱਥੇ, ਪਰ ਅਚਾਨਕ ਹੀ ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੇ ਮਾਤਾ-ਪਿਤਾ ਨੂੰ ਇਹ ਗੱਲ ਕਹਿ ਦਿੱਤੀ ਕਿ ਮੇਰੇ ਤੋਂ ਕੰਮ ਨਹੀਂ ਹੁੰਦਾ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਉਹ ਉੱਥੋਂ ਚਲੀ ਜਾਂਦੀ ਹੈ। ਮਾਪਿਆਂ ਨੂੰ ਲੱਗਾ ਕਿ ਉਹ ਘਰੇ ਚਲੀ ਗਈ ਹੈ ਤੇ ਘਰ ਜਾ ਕੇ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ, ਪਰ ਜਦੋਂ ਮਾਪੇ ਘਰ ਪਹੁੰਚਦੇ ਨੇ ਤਾਂ ਉਹ ਘਰ ਵੀ ਨਹੀਂ ਹੁੰਦੀ, ਜਿਸ ਤੋਂ ਬਾਅਦ ਮਾਪੇ ਘਬਰਾ ਜਾਂਦੇ ਨੇ। ਸ਼ਾਮਾਂ ਹੋ ਜਾਂਦੀਆਂ ਨੇ, ਸ਼ਾਮ ਤੋਂ ਰਾਤ ਹੋ ਜਾਂਦੀ ਹੈ, ਪਰ ਉਹ ਘਰ ਨਹੀਂ ਆਉਂਦੀ, ਜਿਸ ਤੋਂ ਬਾਅਦ ਰੇਲਵੇ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪਤਾ ਲੱਗਾ ਹੈ ਕਿ ਲੜਕੀ ਨੇ ਦਰਖਤ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ। ਫਿਲਹਾਲ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ।
ਇਹ ਸਵੇਰੇ 9 ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਡੈੱਡ ਬਾਡੀ ਇੱਥੇ ਹੈਂਗਿੰਗ ਪੋਜੀਸ਼ਨ 'ਚ ਮਿਲੀ ਹੈ। ਮਤਲਬ ਇਮੀਡੀਏਟਲੀ ਆਪਾਂ ਥਾਣੇ ਤੋਂ ਮੈਂ ਡਿਊਟੀ ਅਫਸਰ ਦੀ ਡਿਊਟੀ ਲਗਾਈ ਕਿ ਉਹ ਇੱਥੇ ਪਹੁੰਚੇ। ਇੱਥੇ ਪਹੁੰਚ ਕੇ ਦੇਖਿਆ ਕਿ ਡੈੱਡ ਬੋਡੀ ਲੜਕੀ ਜਿਹਦਾ ਨਾਮ ਜੋਤੀ ਹੈ, ਜਿਹਦੀ ਉਮਰ 23 ਸਾਲ ਹੈ ਔਰ ਬੇਸਿਕਲੀ ਇਹ ਰਾਜਸਥਾਨ ਤੋਂ ਰਹਿਣ ਵਾਲੇ ਹੈ ਤੇ ਕੁਝ ਦਿਨਾਂ ਤੋਂ, 2-4 ਦਿਨ ਪਹਿਲੇ ਹੀ ਇਹ ਸੁਲਤਾਨਪੁਰ ਲੋਧੀ ਆਏ ਸੀ, ਉੱਥੇ ਰਹਿੰਦੇ ਆ। ਤੇ ਪਰ ਇਸ ਗੱਲ ਦਾ ਅਜੇ ਤੱਕ ਪਤਾ ਨਹੀਂ ਲੱਗਾ ਕਿ ਲੜਕੀ ਉੱਥੋਂ ਚੱਲ ਕੇ ਇੱਥੇ ਤੱਕ ਕਿੱਦਾਂ ਪਹੁੰਚੀ ਹੈ। ਤੇ ਪੋਜੀਸ਼ਨ ਇਹ ਹੈ ਕਿ ਇਸ ਸਮੇਂ ਲੜਕੀ ਡੈੱਡ ਬੋਡੀ ਨੂੰ ਉਤਾਰਿਆ ਗਿਆ ਹੈ ਮੈਡੀਕਲ ਵਾਸਤੇ, ਪੋਸਟਮਾਰਟਮ ਵਾਸਤੇ ਇਸ ਲੜਕੀ ਦੀ ਡੈੱਡ ਬੋਡੀ ਨੂੰ ਹਸਪੀਟਲਾਈਜ਼ ਕਰਵਾ ਰਿਹਾ। ਉਸ ਤੋਂ ਬਾਅਦ ਏਰੀਆ ਜਿਹੜਾ ਯੂਰਿਡਿਕਸ਼ਨ ਹੈ ਜੀਆਰਪੀ ਦੀ ਪੈ ਰਹੀ ਹੈ, ਉਹਨਾਂ ਨੂੰ ਬੁਲਾਇਆ ਗਿਆ ਮੌਕੇ ਤੇ। ਮੌਕੇ ਤੇ ਡੈੱਡ ਬੋਡੀ ਉਹਨਾਂ ਦੇ ਹਵਾਲੇ ਕੀਤੀ ਗਈ। ਬਾਕੀ ਜੋ ਵੀ ਲੀਗਲ ਪ੍ਰੋਸੀਡਿੰਗਸ ਹੈ, ਉਹ ਔਨ the merit base ਕੀਤੀਆਂ ਜਾਣਗੀਆਂ।